ਮੈਨੂੰ ਅੱਜ ਤੱਕ ਪੜ੍ਹੇ ਸਾਰਿਆਂ ਦਾ ਨਾਂ ਲੈ ਦਿੱਤਾ ਇਹਨੇ ਵੀ ਇਹ ਚੀਜ਼ਾਂ ਜ਼ਿੰਦਗੀ 'ਚ ਇੱਕ ਵਾਰੀ ਜ਼ਰੂਰ ਪੀਣੀ ਹੈ।
ਨਹੀਂ ਤੁਸੀਂ ਹੂੰ
ਇਹਨਾਂ ਦੇ ਜਿਹੜੇ ਫਾਦਰ ਸਾਹਿਬ ਸੀ ਨਾ, ਉਹ ਵੀ ਇਹਨਾਂ ਦੇ ਗ੍ਰੈਂਡ ਪੇਰੈਂਟਸ ਦੇ ਸੀਗੇ।
ਇਹ ਮੇਰਾ ਬਾਡੀਗਾਰਡ ਹੈ ਜੀ।
ਗਾਰਡ ਦੀ ਬਾਡੀ ਕਿੱਥੇ? ਇਹਨੂੰ ਪਵਾਓ ਬਾਡੀ ਕਿਸੇ ਵੇਲੇ।
ਹਾਂ,
ਅੱਛਾ,
ਇਹ ਬਾਡੀ ਭੁੱਲ ਕੇ ਆ ਗਿਆ ਘਰ।
ਗਲਾਸ ਭਾਜੀ ਕਮਾਲ ਦੀ ਗੱਲ।
ਤੁਸੀਂ ਪੀਓਗੇ? ਇਹ ਵੀ ਸੁਣਿਆ ਘੁੱਗੀ ਜੀ ਕਿ ਗਿੱਪੀ ਭਾਜੀ ਨੂੰ ਸਮੀਪ ਕੰਗ ਭਾਜੀ ਬਾਰੇ ਵੀ ਤੁਸੀਂ ਦੱਸਿਆ ਸੀ।
ਆਓ, ਇੱਕ ਸਿਚੁਏਸ਼ਨ ਇਦਾਂ ਦੀ ਬਣ ਗਈ ਸੀ ਕਿ ਕੈਰੀ ਔਨ ਜੱਟਾ ਜਦੋਂ ਫਿਲਮ ਬਣੀ ਹੈ ਨਾ ਜੀ, ਉਹਦੇ 'ਚ ਮਜ਼ੇ ਦੀ ਗੱਲ ਹੈ, ਗਿੱਪੀ,
ਜੀ। ਅੱਛਾ ਜੀ,
ਸਮੀਪ ਭਾਜੀ, ਹਾਂਜੀ, ਤੇ ਮੈਨੂੰ ਥੋੜਾ ਹੋਰ ਦੂਰ ਕਰ ਦਿਓ ਆ ਮੈਂ।
ਇੱਥੇ ਗਿੱਪੀ, ਇੱਥੇ ਸਮੀਪ। ਹਾਂਜੀ ਹਾਂਜੀ, ਗ੍ਰੇਟ, ਕੀ ਬਾਤ ਹੈ, ਕੀ ਬਾਤ ਹੈ। ਘੁੱਗੀ ਜੀ, ਮੈਂ ਇੱਕ ਬੜੀ ਜ਼ਰੂਰੀ ਗੱਲ ਕਰਨੀ ਸੀ ਤੁਹਾਡੇ ਨਾਲ।
ਇਹ ਪਹਿਲੀਆਂ ਗੈਰ ਜ਼ਰੂਰੀ ਸੀ ਸਾਰੀਆਂ,
ਨਹੀਂ, ਉਹ ਵੀ ਜ਼ਰੂਰੀ ਸੀ, ਬਟ ਇੱਕ ਨਹੀਂ, ਉਹ ਫੂਡ ਦੇ ਨਾਲ ਰਿਲੇਟਡ ਹੈ।
ਫਿਰ ਕਹੋ ਇੱਕ ਹੋਰ ਜ਼ਰੂਰੀ ਗੱਲ ਕਰਨੀ।
ਕਮੋ ਕਮੋ ਘੁੱਗੀ ਐਂਡ ਸੰਘਾ,
ਹੂੰ ਖੱਟਣ ਗਿਆ ਨੇ ਕੀ ਖੱਟ ਲਿਆਂਦਾ, ਡਡਕ ਟਾਕ ਡਡਕ ਟਾਕ ਡਿੰਗ ਟਾ
ਸੈੱਟ ਹੋ ਗਿਆ ਪੂਰਾ ਕੰਮ। ਕੀ ਖੱਟ ਲਿਆਂਦਾ?
ਸਾਰੇ ਡੱਡੂ, ਮੱਛੀਆਂ, ਸ਼ੇਰ, ਚੀਤੇ, ਸਿੱਪੀਆਂ, ਸ਼ਾਰਕਾਂ, ਹੋਰ ਸਮੁੰਦਰੀ ਚੀਜ਼ਾਂ ਜਿੰਨੀਆਂ ਵੀ ਹੈ, ਹਾਂਜੀ, ਉਹ ਤੁਹਾਡੀ ਲੜਾਈ ਦੇਖਣ ਬਾਹਰ ਆ ਜਾਂਦੇ ਆ।
ਘੋਗੇ।
ਸੰਘਾ ਜੀ ਕੁੜੀ ਦੇ ਹੱਥੋਂ ਵਾਈਪਰ ਖੋਹ ਲੈਂਦੇ, ਖਤਰਨਾਕ ਐਕਸ਼ਨ, ਲੜਾਈ ਪੂਰਾ ਟਿਸ਼ ਟਿਸ਼ ਟਾ ਟਾ ਟੂ, ਪੂਰਾ ਐਕਸ਼ਨ ਚੱਲ ਰਿਹਾ। ਤੇ ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ ਕਿ ਇਹ ਫਿਲਮ ਨੂੰ ਡਾਇਰੈਕਟ ਕਰ ਰਹੇ ਸ਼ਿੰਦਾ ਗਰੇਵਾਲ, ਏਕਮ ਗਰੇਵਾਲ ਤੇ ਗੁਰਬਾਜ਼ ਗਰੇਵਾਲ।
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਮੁੜ ਜਾਓ, ਮੁੜ ਜਾਓ, ਠੀਕ ਆ ਉਹ
ਇਹਨੂੰ ਜੋੜਿਆ ਲੱਗਦਾ ਚ
Hello guys, hello, hello, hi Mister Kudi, Kugi, how are you? Hi, hi, Sangha, how are you? Ha ha.
fine.
Uh,
ਇਹ ਐਡਾ ਸਿਰ ਤੇ ਬੋਝ ਕਾਹਦਾ ਲਈ ਫਿਰਨਾ?
uh, actually, uh, Mister Kugi, uh, ਮੈਂ ਅਮਰੀਕਨ ਆਰਮੀ ਦੇ ਵਿੱਚ ਸੀਗਾ, ਸੋ ਇਹ
ਫਿਰ ਉੱਥੋਂ ਕਿਹੜੀ ਗੱਲੋਂ ਕੱਢਿਆ ਗਿਆ ਤੁਹਾਨੂੰ? ਕੋਈ ਤਾਂ ਕਰਤੂਤ ਹੋਣੀ ਨਾ ਜਿਹੜਾ ਕੱਢਿਆ ਅਗਲਿਆਂ ਨੇ।
ਕੀ ਲਓਗੇ ਤੁਸੀਂ, ਕਾਫੀ, ਟੀ?
ਇਹ ਸਾਡੇ ਘਰ ਆਏ ਹੋ ਤੁਸੀਂ।
ਫਿਰ ਮੇਰੇ ਲਈ ਮੰਗਾ ਦਿਓ ਪੀਚ ਐਲਡੀ ਫਲਾ ਸਟ੍ਰਾਬੇਰੀ ਬਲੇਸੀ ਫਿਜ਼।
ਉਹ ਤੇਰਾ ਭਲਾ ਵੇ, ਕੀ ਕਹੀ ਜਾਂਦਾ ਏ?
ਇਹਨੂੰ ਜਿੰਨਾ ਇਹਨੇ ਮੈਨੂੰ ਅੱਜ ਤੱਕ ਪੜ੍ਹੇ ਸਾਰਿਆਂ ਦਾ ਨਾਂ ਲੈ ਦਿੱਤਾ ਇਹਨੇ ਵੀ ਇਹ ਚੀਜ਼ਾਂ ਜ਼ਿੰਦਗੀ 'ਚ ਇੱਕ ਵਾਰੀ ਜ਼ਰੂਰ ਪੀਣੀ ਹੈ। ਇਹਨੂੰ ਉਮੀਦ ਹੈ ਵੀ ਇਹਦੇ ਘਰੋਂ ਹੀ ਮਿਲਣੀ, ਹੋਰ ਕਿਤੋਂ ਨਹੀਂ ਮਿਲਣੀ।
Get the papers, get the papers.
ਉਹ ਵਾਹ,
Thank you.
ਤੂੰ ਅਮਰੀਕਾ ਤੋਂ ਆਇਆ ਨਹੀਂ, ਤੂੰ ਮੌਲੀ ਇੱਥੋਂ ਦੀ ਬੰਨੀ, ਤੂੰ ਇਹ ਗਰਾਇਆਂ ਦੀ ਮੌਲੀ।
ਹਾਂ, ਮੈਂ ਜਿਹੜਾ ਆ ਰਿਲੀਜਨ ਚ ਬਹੁਤ ਬਲੀਵ ਕਰਦਾ ਹਾਂ, so red colour is my lucky.
ਅੱਛਾ, ਓਹੋ,
ਸੋ ਇਹ ਜਿਹੜਾ ਬਰੀਫ ਕੇਸ ਹੈ,
ਉਹ ਵਾਹ। ਹੂੰ
ਹਾਂਜੀ।
ਇਹ ਮੇਰੇ ਗ੍ਰੈਂਡ ਪੇਰੈਂਟਸ ਦਾ ਹੈ।
ਉਸ ਤੋਂ ਬਾਅਦ ਘਰ 'ਚ ਇੰਨੇ ਪੈਸੇ ਨਹੀਂ ਹੋਏ ਕਿ ਨਵਾਂ ਟੈਚੀ ਲੈ ਲਓ ਤੁਸੀਂ।
<laughs> ਓਕੇ, ਪਹਿਲੇ ਥੋੜੀਆਂ ਗੱਲਾਂ ਬਾਤਾਂ ਕਰ ਲੈਂਦੇ, ਉਹਦੇ ਨਾਲ ਕੀ ਆਈਸ ਬ੍ਰੇਕ ਹੋ ਜਾਂਦੀ ਹੈ। ਤੁਸੀਂ ਮੇਰੇ ਬਾਰੇ ਜਾਣ ਲਓਗੇ, ਮੈਂ ਤੁਹਾਡੇ ਬਾਰੇ ਜਾਣ ਲਾਂਗਾ, ਰਾਈਟ?
ਬਿਲਕੁਲ ਬਿਲਕੁਲ, ਹਾਂ ਹਾਂ ਜੀ।
ਉਹਦੇ ਨਾਲ ਇਦਾਂ ਚੀਜ਼ਾਂ ਹੋ ਜਾਂਦੀਆਂ। ਮੈਨੂੰ ਤੇ ਚੱਪਾ ਚੱਪਾ ਜਾਣਦਾ ਕਿਉਂਕਿ ਮੈਂ ਪ੍ਰੋਡਿਊਸਰ ਲੱਖਾ ਹਾਂ, ਦਾ ਪ੍ਰੋਡਿਊਸਰ ਲੱਖਾ।
ਹੂੰ ਪਰ ਤੁਸੀਂ ਮੈਨੂੰ ਬਹੁਤੇ ਵਿਜ਼ਨਰੀ ਨਹੀਂ ਲੱਗ ਰਹੇ।
ਕਿਉਂ
ਮੈਂ ਤੁਸੀਂ ਬਿਲਕੁਲ ਵਿਜ਼ਨਰੀ ਨਹੀਂ ਲੱਗ ਰਹੇ ਮੈਨੂੰ।
ਨਹੀਂ, ਮੇਰਾ ਵਿਜ਼ਨ ਬਹੁਤ ਹੈ ਕਿਉਂਕਿ
ਮੈਨੂੰ ਇੱਕ ਮਿੰਟ ਐਨਕ ਦਿਖਾਓ, ਇਹਦੇ ਵਿੱਚੋਂ ਉਂਗਲ ਲੰਘ ਜਾਂਦੀ ਹੈ। ਜਿਹਦਾ ਵਿਜ਼ਨ ਨਹੀਂ ਠੀਕ ਹੈਗਾ ਉਹ ਵਿਜ਼ਨਰੀ ਕਿਵੇਂ ਹੋ ਸਕਦਾ, ਮੈਨੂੰ ਦੱਸੋ।
ਨਹੀਂ, ਮੈਂ ਐਕਚੁਅਲੀ ਕੀ ਹੈ ਕਿ ਆਈਜ਼, ਮੈਂ ਚਾਹੁੰਦਾ ਵੀ ਲੋਕੀ ਮੇਰੀ ਆਈਜ਼ ਦੇਖਣ। ਜਿੱਦਾਂ ਤੁਸੀਂ ਐਨਕਾਂ ਲਾਈਆਂ ਤੇ ਮੈਂ ਕਹਿੰਦਾ ਤੁਸੀਂ ਐਨਕਾਂ ਲਾ ਦਿਓ।
ਹਾਂ, ਤੇ ਆ ਦੇ ਨਾ, ਇਹ ਮੈਂ ਸ਼ੀਸ਼ੇ ਆ, ਅੰਨੀ ਦੇ ਆ ਸ਼ੀਸ਼ੇ ਆ। ਇੱਕ ਡਾਕਟਰ ਨੂੰ ਬੁਲਾ ਲਓ, ਮੈਂ ਕਹਿੰਦਾ।
ਤੇ ਇਹ ਕੋਟ ਤੁਹਾਡੇ ਸਾਈਜ਼ ਦਾ ਨਹੀਂ ਹੈ ਕਿਹਦਾ?
ਇਹ ਵੀ ਅ, ਮੇਰੇ ਗ੍ਰੈਂਡ ਪੇਰੈਂਟਸ ਦਾ ਹੈ।
ਓ ਮਾਈ ਗॉड।
ਸੋ ਆਪਾਂ ਸੇਮ ਕੋਟਿੰਗ।
ਆਪਣੀ ਵੀ ਕੋਈ ਚੀਜ਼ ਹੈਗੀ ਕਿ ਨਹੀਂ?
ਨਹੀਂ, ਨਿਸ਼ਾਨੀਆਂ ਜਿਹੜੀਆਂ ਆਪਾਂ ਫੈਮਿਲੀ।
ਉਹ ਅੱਛਾ, ਨਿਸ਼ਾਨੀਆਂ 'ਚ ਬਲੀਵ ਕਰਦੇ ਤੁਸੀਂ।
ਹਾਂਜੀ, ਯਾ
ਇਹਨਾਂ ਦੇ ਜਿਹੜੇ ਫਾਦਰ ਸਾਹਿਬ ਸੀ ਨਾ, ਉਹ ਵੀ ਇਹਨਾਂ ਦੇ ਗ੍ਰੈਂਡ ਪੇਰੈਂਟਸ ਦੇ ਸੀਗੇ।
ਹੂੰ।
ਦੇਖੋ ਜੀ, ਅੱਜ ਸਾਡੇ ਕੋਲ ਪੈਸਾ ਹੈ, ਦੌਲਤ ਹੈ।
ਉਹ ਕਿੱਥੇ ਲੈ ਕੇ ਕਿਉਂ ਨਹੀਂ ਆਏ ਨਾਲ?
ਨਹੀਂ, ਇਹਦੇ 'ਚ ਹੀ ਹੈ ਸਾਰਾ ਕੁਝ।
ਅੱਛਾ,
ਦੇਖੋ, ਚਾਰ ਚਾਰ ਫੋਨ ਹੈ, ਬਿਜ਼ਨਸ ਚੱਲ ਰਿਹਾ ਹੈ।
ਇਹ ਤਾਂ ਸਾਡੇ ਪਏ ਪਹਿਲਾਂ ਦੇ।
ਤੇ ਹੁਣ ਮੈਂ ਫਿਲਮਾਂ ਚਾਹੁੰਦਾ ਕਿ ਪ੍ਰੋਡਿਊਸ ਕਰਾਂ, ਕਿਉਂਕਿ ਹਾਲੀਵੁੱਡ ਦੀਆਂ ਬਹੁਤ ਫਿਲਮਾਂ ਪ੍ਰੋਡਿਊਸ ਕਰ ਲਈਆਂ, ਹੁਣ ਪੰਜਾਬੀ ਫਿਲਮਾਂ 'ਚ ਦਾ ਪ੍ਰੋਡਿਊਸਰ ਲੱਖਾ ਆ ਰਿਹਾ ਹੈ।
ਭਾਜੀ ਭਾਜੀ ਅੱਗੇ ਦੇਖੋ ਜੀ ਬੰਦੇ ਦਾ ਫਲੋ।
ਹਾਏ ਹਾਏ ਹਾਏ, ਅਰੇ ਅੰਗਰੇਜ਼ੀ ਠੀਕ ਹੈ ਬੰਦੇ ਦੀ ਯਾਰ।
ਆਹੋ ਯਾਰ, ਫਲੋ ਦੇਖੋ ਯਾਰ।
ਹਾਂਜੀ।
ਭਾਈ ਅੰਗਰੇਜ਼ੀ ਅੰਗਰੇਜ਼ੀ ਥੋੜੀ ਹੋਰ ਬੋਲੇ, ਇੰਪ੍ਰੈਸ ਬੜਾ ਹੁੰਦਾ।
Can we converse in English? Are you comfortable?
ਆ ਕਰ ਗੱਲ, ਮੈਂ ਰੈਸ, ਤੂੰ ਕਰ ਗੱਲ।
ਆਈ ਨੋ, ਆਈ ਨੋ। ਹਾਂ,
Uh, where where you do you belong?
ਹੈ Where you ਕੀ ਕਿਹਾ?
Where are you from? Yeah. You are from which place?
Proper proper accent ਇੱਥੇ ਇੰਡੀਆ ਵਾਲਾ।
Oh, thank you.
ਉਹ ਗਲਾ ਉਹ ਭਾਜੀ ਐਦਾਂ ਅਸੀਂ ਨਾ ਕੱਟੇ ਨੂੰ ਦਵਾਈ ਪਿਆਉਂਦੇ ਹੁੰਦੇ ਸੀ ਨਾਲ ਚ।
Thank you.
ਤੇ ਬੇਟੇ ਵਾਸ਼ਰੂਮ ਵੀ ਨਾਲ ਜਾਣਾ?
ਇਹ ਮੇਰਾ ਬਾਡੀਗਾਰਡ ਹੈ ਜੀ।
ਗਾਰਡ ਦੀ ਬਾਡੀ ਕਿੱਥੇ? ਇਹਨੂੰ ਪਵਾਓ ਬਾਡੀ ਕਿਸੇ ਵੇਲੇ।
ਹਾਂ,
ਅੱਛਾ,
ਇਹ ਬਾਡੀ ਭੁੱਲ ਕੇ ਆ ਗਿਆ ਘਰ।
ਗਲਾਸ ਭਾਜੀ, ਕਮਾਲ ਦੀ ਗੱਲ ਹੈ।
ਅ ਤੁਸੀਂ ਪੀਓਗੇ?
ਨਹੀਂ ਨਹੀਂ ਨਹੀਂ
ਸੋ ਮੈਂ ਤੁਹਾਡੀ ਪਾਣੀ ਚ ਮਧਾਣੀ ਫਿਲਮ ਦੇਖੀ।
ਤੇ ਉਹ ਟਿਕਟ ਦੇ ਪੈਸੇ ਕਿੱਥੋਂ ਆਏ?
ਟੀਮ ਮੈਨੇਜ ਕਰਦੀ ਆ, ਹੋਲ ਥੀਏਟਰ ਬੁੱਕ ਕੀਤਾ ਜਾਂਦਾ ਹੈ ਇੰਗਲਿਸ਼ ਦੇ ਵਿੱਚ।
ਅੱਛਾ, ਇੱਕ ਬੰਦੇ ਲਈ।
ਹਾਂਜੀ, ਇੰਗਲਿਸ਼ 'ਚ ਡੱਬ ਹੁੰਦੀ ਹੈ ਫਿਲਮ, ਫਿਰ then I watch.
ਅੱਛਾ,
Okay, ਅੱਛਾ, ਤੇ ਮੈਂ ਜਦੋਂ ਫਿਲਮ ਦੇਖ ਰਿਹਾ ਸੀ ਤੇ ਮੈਂ ਉਦੋਂ ਹੀ ਡਿਸਾਈਡ ਕਰ ਲਿਆ ਕਿ ਮੈਂ ਤੁਹਾਨੂੰ ਕਾਸਟ ਕਰਨਾ ਆਪਣੀ ਫਿਲਮ ਦੇ ਵਿੱਚ ਉਸੇ ਟਾਈਮ ਤੇ।
ਉਹ ਬੰਦਾ ਕੰਮ ਦਾ ਹੀ ਐਵੇਂ ਗੱਲਾਂ ਪੁੱਠੀਆਂ ਸਿੱਧੀਆਂ ਕਰੀ ਜਾਣ।
ਨਹੀਂ, ਸਹੀ ਗੱਲ ਆ।
ਸੋ ਮੈਂ
ਸਾਈਨ ਕਰ
Sorry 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 brother, sorry ਯਾਰ।
ਮੈਂ ਇੰਟਰਵਲ 'ਚ ਹੀ ਤੁਹਾਨੂੰ ਫੋਨ ਕਰਨ ਲੱਗਾ ਸੀ, ਬਟ ਮੇਰੀ ਸੈਕਟਰੀ ਪੌਪਕਾਰਨ, ਸੈਂਡਵਿਚਸ, ਨੈਚੋਸ ਲੈ ਕੇ ਆ ਗਈ।
ਓਕੇ ਓਕੇ।
Sir sir sir
ਅੱਛਾ,
ਸੋ ਮੈਂ ਫਿਰ ਉਹਦੇ 'ਚ ਬਿਜ਼ੀ ਹੋ ਗਿਆ ਤੇ ਬਟ ਫਿਰ ਮੈਂ ਜਸਟਿਨ ਟਰੂਡੋ ਮੇਰੇ ਮੈਨੇਜਰ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਨੰਬਰ ਅਰੇਂਜ ਕਰੋ, ਫਿਰ ਆ ਮੀਟਿੰਗ ਫਿਕਸ ਹੋਈ।
ਸਰ
ਓਕੇ, ਤੁਹਾਡੇ ਬੇਟੇ ਦਾ ਕ੍ਰਿਕਟ ਠੀਕ ਚੱਲ ਰਿਹਾ?
ਹਾਂਜੀ ਹਾਂਜੀ ਹਾਂਜੀ, ਪਤਾ ਹੀ ਪਤਾ ਹੋਏਗਾ।
ਉਹ ਗੁਰੂ ਜੀ, ਗੁਰੂ ਜੀ ਇਹ ਜੋਸ਼ੀ ਤਾਂ ਨਹੀਂ?
ਤੁਹਾਡਾ ਜਲੰਧਰ ਘਰ ਬਣ ਗਿਆ?
ਓਏ ਹੋਏ,
ਓ ਮਾਈ ਗੋਡ ਯਾਰ ਭਾਜੀ
ਇਹ ਕਿੱਦਾਂ ਪਤਾ ਭਾਜੀ?
ਓਹ, ਸਾਡਾ ਹੀ ਪੈਸਾ ਲੱਗ ਰਿਹਾ
ਅੱਛਾ,
ਹੈ।
ਇਨਡਾਇਰੈਕਟਲੀ, ਪ੍ਰੋਡਿਊਸਰ ਦਾ ਹੀ ਲੱਗ ਰਿਹਾ ਹੈ।
ਹਾਂ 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 ਭਾਜੀ, ਉਹ ਤੁਹਾਡੀ ਕਿਹੜੀ ਚੱਕੀ ਚੱਲਦੀ ਉੱਥੇ ਭਾਜੀ, ਤੁਸੀਂ ਦੱਸੋ ਉੱਥੇ
ਤੁਸੀਂ ਫਿਲਮਾਂ ਕਰਦੇ ਹੋ, ਪ੍ਰੋਡਿਊਸਰ ਦਾ ਹੀ ਪੈਸਾ ਲੱਗ ਰਿਹਾ।
ਨਹੀਂ ਯਾਰ, ਬਣ ਰਿਹਾ ਭਾਜੀ।
ਹਨਾ।
ਯਾ ਇਹ ਵੀ ਸੁਣਿਆ ਘੁੱਗੀ ਜੀ ਕਿ ਗਿੱਪੀ ਭਾਜੀ ਨੂੰ ਸਮੀਪ ਕੰਗ ਭਾਜੀ ਬਾਰੇ ਵੀ ਤੁਸੀਂ ਦੱਸਿਆ ਸੀ।
ਆਓ, ਇੱਕ ਸਿਚੁਏਸ਼ਨ ਇਦਾਂ ਦੀ ਬਣ ਗਈ ਸੀ ਕਿ ਕੈਰੀ ਔਨ ਜੱਟਾ ਜਦੋਂ ਫਿਲਮ ਬਣੀ ਹੈ ਨਾ ਜੀ, ਉਹਦੇ 'ਚ ਮਜ਼ੇ ਦੀ ਗੱਲ ਹੈ, ਗਿੱਪੀ,
ਜੀ। ਅੱਛਾ ਜੀ,
ਸਮੀਪ ਭਾਜੀ, ਹਾਂਜੀ, ਤੇ ਮੈਨੂੰ ਥੋੜਾ ਹੋਰ ਦੂਰ ਕਰ ਦਿਓ ਆ ਮੈਂ, ਅਸੀਂ ਤਿੰਨੇ ਇਕੱਠੇ ਨਹੀਂ ਸੀ ਹੈਗੇ ਫਿਲਮ 'ਚ।
ਇੱਥੇ ਗਿੱਪੀ, ਇੱਥੇ ਸਮੀਪ। ਹਾਂਜੀ ਹਾਂਜੀ। ਅੱਛਾ ਜੀ, ਓਕੇ।
ਫਿਲਮ ਗਿੱਪੀ ਹੋਣੀ ਬਣਾ ਰਹੇ ਸੀ, ਸਮੀਪ ਕੰਗ ਉਹਨਾਂ ਤੋਂ ਸਕ੍ਰਿਪਟ ਲੈ ਰਹੇ ਸੀ ਸਿਰਫ, ਤੇ ਮੈਂ ਤਾਂ ਨੇੜੇ ਤੇੜੇ ਵੀ ਨਹੀਂ ਸੀ ਫਿਲਮ 'ਚ ਕਿਤੇ।
ਅੱਛਾ ਜੀ, ਅੱਛਾ,
ਉਹ ਕਾਫੀ ਆਪ ਇੱਥੇ ਵੀ ਜਾ ਸਕਦੇ ਹੋ ਤੁਸੀਂ, ਇੰਨੀ ਦੂਰ ਸੀ।
ਓਕੇ ਓਕੇ ਓਕੇ। ਨਹੀਂ, ਤੁਸੀਂ ਦੱਸ ਦਿਓ ਜੇ ਹੋਰ ਦੂਰ ਜਾਣਾ, ਟੇਬਲ ਵੱਡਾ ਮੰਗਾ ਲੈਣੇ ਆਪਾਂ।
ਨਹੀਂ, ਟੇਬਲ ਮੁੱਕ ਜਾਏਗਾ ਬ੍ਰਦਰ, ਮੈਂ ਡਿੱਗਣਾ ਤਾਂ ਮੈਂ ਉਦੋਂ ਪਰੇ ਚਲਾ ਜਾਵਾਂ।
ਨਹੀਂ, ਵੱਡਾ ਮੰਗਾ ਲਾ। ਨਹੀਂ, ਵੱਡਾ
ਭਾਜੀ
ਇੱਕ ਨਵਾਂ ਟੇਬਲ ਖਰੀਦ ਲੈ, ਪੈਸਾ ਇੰਨਾ ਆਪਾਂ ਕੀ ਹੈ।
ਭਾਜੀ ਤੁਸੀਂ ਤਾਂ ਟੇਬਲ ਟਾਕ ਕਰ ਰਹੇ ਆ ਤਾਂ ਆਪਾਂ ਫਿਰ ਟੇਬਲ ਟਾਕ ਹੀ ਕਰਦੇ ਆ ਨਾ, ਐਵੇਂ ਟੇਬਲ ਨਵਾਂ ਲੈਣ ਜਾਵਾਂਗੇ ਹਨਾ।
ਅੱਛਾ, ਠੀਕ ਹੈ, okay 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 okay
ਤੇ ਉਹ ਫਿਰ ਗੱਲ ਹੋ ਗਈ ਕਿ ਮੈਂ ਫਿਰ ਕੋਈ ਇਦਾਂ ਦਾ ਤਿਕੜਮ ਜੀ ਬਣ ਗਈ ਕਿ ਮੈਂ ਗਿੱਪੀ ਉਹਨਾਂ ਨੂੰ ਟੈਲੀਫੋਨ ਤੇ ਕਨਵਿੰਸ ਕਰ ਲਿਆ ਕਿ ਜਿਹੜਾ ਬੰਦਾ ਤੁਹਾਨੂੰ ਸਕ੍ਰਿਪਟ ਦੇਣ ਆਉਣ ਲੱਗਾ ਨਾ, ਤਾਂ he is the right person to make this movie.
ਜੀ, Okay.
Lakh director ਹੋਣਗੇ ਬੜੇ ਬੜੇ ਵਧੀਆ, ਇਸ ਇਹਨਾਂ ਤੋਂ ਸਮੀਪ ਜੀ ਤੋਂ ਬੜੇ ਟੈਲੈਂਟਡ ਡਾਇਰੈਕਟਰ ਹੋ ਹੈਗੇ ਨੇ, ਤੇ ਕਈ ਇਦਾਂ ਕੋਟ ਸਿੱਧਾ ਕਰ ਲੈਂਦੇ ਨੇ ਇੰਨੀ ਗੱਲ ਸੁਣ ਕੇ, ਪਰ ਉਹ ਹੁੰਦੇ ਨਹੀਂ ਅਸਲ 'ਚ, ਹੈ ਨਾ ਜੀ।
ਹਾਂਜੀ ਹਾਂਜੀ। ਅੱਛਾ,
ਤੇ ਉਹ ਫਿਰ ਮੈਂ ਉਹਨਾਂ ਨੂੰ ਸਮਝਾਇਆ, ਮੈਂ ਕਿਹਾ ਭਾਜੀ ਪਰ ਇਹ ਜਿਹੜੀ ਪਾਰਟਿਕੂਲਰ ਫਿਲਮ ਹੈ ਨਾ, ਇਹ ਅਲਜਬਰਾ ਹੈ, ਇਹ ਲਿਖਾਵਟ ਵਿੱਚ ਹੀ ਇੰਨਾ ਅਲਜਬਰਾ ਹੈ ਨਾ, ਇਹ ਸਾਨੂੰ ਅੱਜ ਤੱਕ ਦਸ ਵਾਰੀ ਸੁਣਨ ਤੋਂ ਬਾਅਦ ਨਹੀਂ ਸਮਝ ਆਈ ਵੀ ਇਹ ਕਿਵੇਂ, ਇਹਦਾ ਸਕਰੀਨ ਪਲੇ ਕੀ ਹੈ।
ਅੱਛਾ ਜੀ, ਰਾਈਟ right,
ਮੈਂ ਕਿਹਾ ਛੇਤੀ ਕਿਸੇ ਨੂੰ ਸਮਝ ਨਹੀਂ ਆਉਣੀ, ਸੋ ਇੱਕੋ ਹੀ ਬੰਦਾ ਜਿਹੜਾ ਉਹਨੂੰ ਸਭ ਤੋਂ ਵਧੀਆ ਬਣਾ ਸਕਦਾ ਹੈ।
and that is Sameep Kang.
ਇੱਥੇ ਹਾਂ, ਇੱਥੋਂ ਥੋੜ੍ਹਾ ਇੱਧਰ ਚਲੇ ਗਏ ਸੀ ਉਦੋਂ ਤੱਕ, ਉਹ, ਉਹ ਜੂਹੂ ਸਰਕਲ ਤੱਕ ਪਹੁੰਚ ਗਏ ਹੋਏ ਸੀ ਉਦੋਂ, ਚੱਲੇ ਇੱਥੋਂ ਸੀ, ਉਦੋਂ ਤੱਕ ਇੱਥੇ ਪਹੁੰਚ ਗਏ, ਗਿੱਪੀ ਤੋਂ ਥੋੜ੍ਹਾ ਦੂਰ ਰਹਿ ਗਏ ਸੀ ਬਸ।
ਅੱਛਾ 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 ਅੱਛਾ, ਤੁਸੀਂ ਵੀ ਇੱਧਰ ਆ ਗਏ।
ਨਹੀਂ ਮੈਂ ਨਹੀਂ, ਇੱਥੋਂ ਮੈਨੂੰ ਫੋਨ ਆਉਂਦਾ ਇਹਨਾਂ ਦਾ, ਸਮੀਪ ਹੁਣਾਂ ਦਾ, ਗੱਲ ਕਰਦੇ ਕਰਦੇ ਇਹ ਇੱਥੇ ਤੱਕ ਚਲੇ ਗਏ, ਉੱਥੋਂ ਜੇ ਡਬਲਿਊ ਦਿਸਣ ਲੱਗ ਪੈਂਦਾ ਜੂਹੂ ਵਾਲਾ।
ਅੱਛਾ ਅੱਛਾ, ਰਾਈਟ ਰਾਈਟ, ਹਾਂਜੀ ਹਾਂਜੀ, ਆਈ ਨੋ ਆਈ ਨੋ,
ਪਰ ਮੈਂ ਕਿਹਾ ਜੀ ਤੁਸੀਂ ਇੱਥੋਂ ਯੂ ਟਰਨ ਮਾਰੋ।
ਓ ਓ ਓਕੇ,
ਉਹਨਾਂ ਫਿਰ ਯੂ ਟਰਨ ਮਾਰਿਆ, ਇੱਧਰੋਂ ਮੈਂ ਚੱਲ ਪਿਆ। ਇੱਥੇ ਇੱਕ ਕੋਸਟਾ ਕਾਫੀ ਦਿਖ ਰਿਹਾ ਤੁਹਾਨੂੰ, ਆਹ ਜਿਹੜਾ, ਹਾਂ, ਇੱਥੇ ਫਿਰ ਅਸੀਂ ਬਹਿ ਗਏ, ਇੱਥੇ ਫਿਰ ਕੋਸਟਾ ਕਾਫੀ 'ਚ ਬਹਿ ਕੇ ਬਾਕੀ ਸਾਰੀ ਗੇਮ ਹੋਈ।
ਹਾਂਜੀ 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 ਹਾਂਜੀ, ਕਾਫੀ ਪੀ ਰਹੇ ਲੋਕ। ਓ ਗ੍ਰੇਟ,
ਇੱਥੋਂ ਗਿੱਪੀ ਜੀ ਨਾਲ ਗੱਲ ਹੋਈ ਤੇ ਉਹਨਾਂ ਨੂੰ ਵੈਸੇ ਇੱਕ ਟਰਸਟ ਸੀ ਮੇਰੇ ਤੇ ਵੀ ਜੇ ਬੰਦਾ ਕਹਿ ਰਿਹਾ ਤਾਂ ਗੱਲ ਠੀਕ ਹੋਣੀ ਹੈ।
ਰਾਈਟ,
ਉਹ ਗੱਲ ਕਹਾਣੀ ਲੰਮੀ ਹੈ, ਪਰ end end of the day Sameep ji ਜਾ ਰਹੇ ਸੀ ਸਕ੍ਰਿਪਟ ਦੇਣ, ਪਰ ਜਦੋਂ ਵਾਪਸ ਆਏ as a director signing cheque ਆਪਣਾ ਲੈ ਕੇ।
That's great, ਕੀ ਬਾਤ ਹੈ, ਕੀ ਬਾਤ ਹੈ। ਘੁੱਗੀ ਜੀ, ਮੈਂ ਇੱਕ ਬੜੀ ਜ਼ਰੂਰੀ ਗੱਲ ਕਰਨੀ ਸੀ ਤੁਹਾਡੇ ਨਾਲ।
ਇਹ ਪਹਿਲੀਆਂ ਗੈਰ ਜ਼ਰੂਰੀ ਸੀ ਸਾਰੀਆਂ,
ਨਹੀਂ, ਉਹ ਵੀ ਜ਼ਰੂਰੀ ਸੀ, ਬਟ ਇੱਕ ਨਹੀਂ, ਉਹ ਫੂਡ ਦੇ ਨਾਲ ਰਿਲੇਟਡ ਹੈ।
ਫਿਰ ਕਹੋ ਇੱਕ ਹੋਰ ਜ਼ਰੂਰੀ ਗੱਲ ਕਰ।
ਜਦੋਂ ਅਸੀਂ ਚੰਡੀਗੜ੍ਹ ਤੋਂ ਜਲੰਧਰ ਜਾਂਦੇ ਹਾਂ, ਤੁਹਾਡਾ ਇੱਕ ਫੂਡ ਪੁਆਇੰਟ ਆਉਂਦਾ ਹੈ, ਤਾਂ ਤੁਸੀਂ ਮਾੜਾ ਜਿਹਾ ਫੋਨ ਕਰਕੇ ਕਹਿ ਦਿੰਦੇ ਹੋ, ਜਦੋਂ ਮੈਂ ਉੱਥੋਂ ਬਰਗਰ ਲੈਣਾ, ਉਹ ਮੇਰੇ ਤੋਂ ਤੀਹ ਰੁਪਏ ਮੰਗਦੇ ਆ।
ਹਾਂਜੀ ਹਾਂਜੀ ਭਾਜੀ, ਮੈਂ ਹੁਣੇ ਫੋਨ ਕਰਕੇ ਪੁੱਛਦਾ ਵੀ ਸਾਡੇ ਜੰਕਸ਼ਨ ਤੇ ਤੀਹ ਰੁਪਏ ਵਾਲਾ ਕਿਹੜਾ ਬਰਗਰ ਆ ਗਿਆ।
ਹਾਂਜੀ, ਫੂਡ ਪੁਆਇੰਟ ਵਾਲਿਓ, ਗੁਰਪ੍ਰੀਤ ਜੀ ਨਾਲ ਬੈਠੇ ਆ, ਬਰਗਰ ਦੇ ਪੈਸੇ ਕਹਿ ਦਿਓ ਮਾੜਾ ਜਿਹਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਸਾਡੇ ਮਿੱਤਰ ਨੇ ਲੱਖਾ ਜੀ, ਔਰ ਜਦੋਂ ਵੀ ਉੱਥੋਂ ਕ੍ਰਾਸ ਕਰਨ, ਇਹ ਸਾਡੇ ਜੰਕਸ਼ਨ ਤੇ ਕਦੇ ਵੀ ਰੁਕਣ, ਬਰਗਰ ਵਗੈਰਾ ਦੇ ਸ਼ੌਕੀਨ ਨੇ, ਬਰਗਰ ਜਦੋਂ ਵੀ ਲੈਣ, ਇਹਨਾਂ ਕੋਲੋਂ ਕਦੇ ਵੀ ਤੁਸੀਂ ਪੈਸੇ ਨਹੀਂ ਲੈਣੇ, ਪੇਟੀਐਮ ਕਰਾ ਲੈਣਾ ਜਾਂ ਗੂਗਲ ਪੇ ਕਰਾ ਲੈਣਾ, ਕੈਸ਼ ਇਹਨਾਂ ਕੋਲ ਨਹੀਂ ਹੁੰਦਾ। ਕਹਿ ਦਿੱਤਾ ਜੀ ਮੈਂ।
ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ।
ਨਹੀਂ,
ਘੁੱਗੀ ਜੀ, ਇੱਕ ਮੈਂ ਤੁਹਾਡੀ ਵੀਡੀਓ ਦੇਖੀ ਸੀ, ਤੁਸੀਂ ਬੀਟ ਬਾਕਸਿੰਗ ਬੜੀ ਅੱਛੀ ਕਰਦੇ ਹੋ, ਥੋੜੀ ਜਿਹੀ ਪਲੀਜ਼।
ਹਾਂਜੀ, ਅੱਛਾ, ਉਹ ਕਿੱਦਾਂ ਹੁੰਦੀ ਮੈਨੂੰ ਪਤਾ ਨਹੀਂ।
I don't be I don't no no I I seen you. Yeah yeah.
ਅੱਛਾ, ਉਹ ਕਿੱਦਾਂ ਮੈਨੂੰ ਦੱਸੋ ਸੀ ਕਿੱਦਾਂ ਦੀ, ਮੈਂ ਕਰ ਦਿੰਦਾ ਵਾ ਜੀ। ਅੱਛਾ, ਲੈ ਦੱਸ ਯਾਰ ਸੰਗੇ, ਗਾਣਾ ਸੁਣਾ ਕੋਈ ਫਿਰ ਪੰਜਾਬੀ ਕੋਈ।
ਇਦਾਂ ਜਿਹੜੀ ਜਿਹੜੀ ਕਿਉਂਕਿ ਮੈਨੂੰ ਤਾਂ ਇੰਗਲਿਸ਼ ਆਉਂਦੇ ਆ, ਮੈਂ ਮੇਰੇ ਵੱਲ ਨਾ ਦੇਖੋ।
ਉਹ ਅੱਛਾ, ਨਹੀਂ ਨਹੀਂ, ਮੈਂ ਤੁਹਾਡੇ ਨਾਲ ਤਾਂ ਦੇਖਦਾ ਵੀ ਹੋਰ ਕਿੰਨਾ ਕੁ ਤੁਸੀਂ।
ਯਾ
ਇੰਨੇ ਟੈਲੈਂਟਡ ਬੰਦਿਆਂ ਨੇ ਪਹਿਲੀ ਵਾਰ ਦੇਖਿਆ ਨਾ ਜ਼ਿੰਦਗੀ ਤੇ ਦੋ ਤਿੰਨ ਕਲਾ ਆਪਣੀਆਂ ਹੋਰ ਦਸੀਆਂ ਨੂੰ ਗਸ਼ ਪੈ ਜਾਣੀ ਹੁਣ।
ਓ ਮੈਂ ਤੁਹਾਨੂੰ ਸਿੰਗਿੰਗ ਸੁਣਾਉਣਾ, that is opera, ਕਿਉਂਕਿ ਪੰਜਾਬੀ ਮਿਊਜ਼ਿਕ ਇੰਗਲਿਸ਼ ਤੁਸੀਂ ਬਹੁਤ ਸੁਣਿਆ ਹੋਣਾ, ਓਪੇਰਾ ਸੁਣਾਉਣਾ ਤੁਹਾਨੂੰ ਮੈਂ।
ਆਹਾ ਆਹਾ,
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਮੁੜ ਜਾਓ, ਮੁੜ ਜਾਓ, ਠੀਕ ਆ। ਉਹ ਉਹ ਪੇਰਾ
ਇਹਨੂੰ ਉਹ ਇਹਨੂੰ ਓਪੇਰਾ ਨਹੀਂ ਕਹਿੰਦੇ, ਇਹਨੂੰ ਓਪਰਾ ਜਿਹਾ ਕਹਿੰਦੇ, ਪਤਾ ਨਹੀਂ ਕੀ ਗਾ ਗਿਆ ਬੰਦਾ ਯਾਰ।
ਉਹ ਬੰਦੇ ਬਾਹਰ ਨਾ ਹੋਰ ਤਰ੍ਹਾਂ ਕਰਨ ਲੱਗ ਪਏ ਵੀ ਕੀ ਹੋ ਗਿਆ, ਦੰਦਲ ਤਾਂ ਨਹੀਂ ਪੈਣ ਲੱਗੀ।
ਭਾਜੀ ਨਹੀਂ ਨਹੀਂ ਠੀਕ ਹੈ, ਪਰ ਦੇਖੋ ਕਿਸੇ ਦੇ ਮਨ ਦੀਆਂ ਭਾਵਨਾਵਾਂ ਹੁੰਦੀਆਂ, ਉਹਨਾਂ ਦੇ ਮਨ ਦੀਆਂ ਚੀਕਾਂ ਨੇ, ਤੁਸੀਂ ਸੁਣੋ, ਤੁਹਾਨੂੰ ਕੀ ਤਕਲੀਫ ਹੈ ਇਹਦੇ ਵਿੱਚ?
ਪਲੀਜ਼ ਆਪਸ ਚ ਗੱਲਾਂ ਨਾ।
ਪਰ ਤੁਸੀਂ ਨਾ ਪੇਰਾ ਹਰੇਕ ਬੰਦੇ ਦੇ ਸਾਹਮਣੇ ਨਹੀਂ ਤੁਸੀਂ ਗਾਉਣ ਲੱਗਣਾ, ਕਿ ਇਹਨੂੰ ਅਟੈਕ ਵੀ ਹੋ ਸਕਦਾ, ਠੀਕ ਹੈ ਨਾ?
ਹਾਂਜੀ, ਅੱਛਾ, ਇੰਨੀ ਵਧੀਆ ਸਿੰਗਿੰਗ, ਪਲੀਜ਼ ਤੁਸੀਂ ਕੋਈ ਬੀਟ ਬਾਕਸਿੰਗ
ਇਹ ਲੱਗਦਾ ਇਹ ਗਾਣੇ ਅਟੈਕ ਤੋਂ ਬਾਅਦ ਆਉਂਦਾ ਬੰਦੇ ਨੂੰ।
ਬੀਟ ਬਾਕਸਿੰਗ Come on, come on. Ghuggi and Sangha.
ਹੂੰ
ਵਾਹ ਲੈ, ਹੋ ਗਿਆ, ਸੈੱਟ ਹੋ ਗਿਆ ਪੂਰਾ ਕੰਮ।
ਖੱਟਣ ਗਿਆ ਨੇ ਕੀ ਖੱਟ ਲਿਆਂਦਾ, ਡਡਕ ਟਾਕ ਡਡਕ ਟਾਕ ਡਿੰਗ ਟਾ।
ਕੀ ਖੱਟ ਲਿਆਂਦਾ?
ਜੀ, ਅੱਗੇ ਚੱਲਦੇ ਹਾਂ।
ਇਹ ਬਹੁਤ ਅੱਗੇ ਨਾ ਜਾਇਓ ਕਿ ਟੇਬਲ ਹੈ ਭਾਜੀ।
ਓਕੇ, ਤੁਸੀਂ ਦੋਨੋਂ ਬਹੁਤ ਵਧੀਆ ਕਮੇਡੀਅਨ ਹੋ। ਦੋ ਦੋ ਮਿੰਟ ਲਈ ਮੈਨੂੰ ਹਸਾਓ। Two two minutes for both of you.
Two two minute for bus.
Yeah, ਪਾਣੀ।
ਮੈਂ ਕਿਹਾ ਕਿ ਗਾਰਡ ਨੂੰ ਬੁਲਾਇਆ, ਬੇਟੇ ਹੱਸਣਾ ਵੀ ਤੂੰ ਹੈ ਮੇਰੀ ਥਾਂ ਤੇ।
ਨਹੀਂ ਨਹੀਂ, ਮੈਨੂੰ ਐ ਲੱਗਦਾ ਵੀ ਹੱਸਣ ਵਾਲੀ ਗੋਲੀ ਖਾਣ ਲੱਗਾ।
ਉਹ ਪਾਣੀ ਪਿਆਉਂਦਾ ਜਾਂ ਹੱਸੀ ਜਾਂਦਾ, ਜਿਹਨੂੰ ਹਾਸਾ ਆਉਂਦਾ। ਲੈ ਦੱਸ ਬੇਟੇ, ਬੌਸ ਨੂੰ ਬਿੱਬ ਲਾ ਲਿਆ ਕਰ ਜੇ ਪਾਣੀ ਇਦਾਂ ਪਿਆਣਾ ਹੋਵੇ ਨਾ।
ਓਏ ਹਾਂ, ਇੱਥੇ ਉਹਨਾਂ ਨੂੰ
ਬੌਸ ਗਿੱਲਾ ਕਰਕੇ ਲੈ ਜਾਣਾ ਘਰ, ਤੈਨੂੰ ਦੱਸਾਂ।
ਸਹੀ ਗੱਲ।
ਇਹ ਭਿੱਜਿਆ ਬੌਸ ਕਿੱਥੇ ਲੈ ਕੇ ਜਾਏਗਾ?
ਮੈਨੂੰ ਇਦਾਂ ਆਈ ਜਸਟ ਫੀਲਿੰਗ ਕਿ ਇਨਸਲਟ।
ਨਹੀਂ ਨਹੀਂ ਨਹੀਂ, no no no, don't mind, don't mind.
ਨਹੀਂ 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 ਭਾਜੀ, ਨਾ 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 ਭਾਜੀ, ਤੁਹਾਨੂੰ ਪਤਾ ਹੀ ਨਹੀਂ ਲੱਗਣ ਦਿਆਂਗੇ ਇਨਸਲਟ ਕਰ ਰਹੇ ਤੁਹਾਡੀ।
ਅੱਛਾ, this is so great. So ਦੇਖੋ, ਇੱਕ ਹੋਰ, ਵੈਸੇ ਤਾਂ ਬਹੁਤ ਟਫ ਹੈ, ਬਟ ਇੱਕ ਦਿਨ ਸਵੇਰੇ ਤੁਸੀਂ ਐਜ਼ ਅ ਦਾ ਪ੍ਰੋਡਿਊਸਰ ਲੱਖਾ ਉੱਠਦੇ ਹੋ ਤੇ ਕੀ ਕੰਮ ਕਰੋਗੇ ਪਹਿਲਾਂ?
ਮੈਂ ਸੁਸਾਈਡ ਕਰ ਲਾਂਗਾ ਵੀ ਅਜੇ ਵੀ ਉਹੀ ਹਾਂ ਯਾਰ ਮੈਂ।
ਵੈਸੇ ਬਹੁਤ ਟਫ ਹੈ ਕਿਉਂਕਿ ਪ੍ਰੋਡਿਊਸਰ ਲੱਖਾ ਉੱਠਣਾ ਇੱਕ ਟੀਮ ਹੈ, ਇੱਕ ਪੂਰਾ।
ਭਰਾਵਾ, ਮੇਰੇ ਤੋਂ ਤਾਂ ਉੱਠਿਆ ਨਹੀਂ ਜਾਣਾ ਲੱਗਦਾ।
ਭਾਈ ਜਿੱਦਾਂ ਜੇ ਤੁਹਾਡੇ ਵਰਗਾ ਵੱਡਾ ਬੰਦਾ ਮੈਂ ਹਾਂ, ਮੈਂ ਤਾਂ ਆਪ ਉੱਠਾਂ ਹੀ ਨਾ, ਮੈਂ ਉੱਠਣ ਲਈ ਵੀ ਬੰਦਾ ਰੱਖ ਲਵਾਂ ਵੀ ਸੌਣਾ ਮੈਂ ਹੀ, ਉੱਠਣਾ ਸਵੇਰੇ ਤੂੰ ਹੈ।
ਹਾਂ,
ਉਹਨੂੰ ਤਨਖਾਹ ਦਿਆਂ ਉੱਠਣ ਦੀ ਭਾਜੀ ਮੈਂ, ਹੈਨਾ।
ਗ੍ਰੇਟ ਆਈਡੀਆ, ਮੈਂ ਕਰਦਾ ਇਦਾਂ ਦਾ ਕੁਝ ਪਲਾਨ। ਓਕੇ,
ਉਹ ਉਹਨੂੰ ਪੁੱਛੇ ਤੂੰ ਕੀ ਕਰਦਾ, ਕਹਿੰਦਾ ਮੈਂ ਲੱਖੇ ਦਾ ਉੱਠਣਾ ਸਟਾਫ ਹਾਂ, ਹਨਾ।
ਰਾਈਟ, ਕਹਾਣੀ ਸ਼ੁਰੂ ਕਰੀਏ। Are you guys ready?
Ready ਆ ਭਰਾਵਾ।
ਪਾਣੀ ਪੀ ਲਾਂ ਮੈਂ?
ਉਹ ਮੁੰਡਾ ਯਾਰ ਆਪ ਨੇ ਵੱਡੇ ਬੰਦੇ ਆਪ ਨਹੀਂ ਪਾਣੀ
ਪੀ ਲੈ, ਪੀ ਲੈ। ਓਏ ਲੋ, ਇੱਕ ਮਿੰਟ ਰੱਖ ਯਾਰ। ਆਪ
ਸੌਰੀ,
ਪੀਂਦੇ।
ਆਪ ਨਹੀਂ ਪੀਣਾ ਸੀ ਏਦਾਂ।
ਤੂੰ ਇਹ ਹਰਕਤਾਂ ਨਾਲ ਪਾਣੀ ਪਾਣੀ ਹੋ ਜਾਣਾ ਆਪ ਕਿਸੇ ਦਿਨ।
ਦੇਖੀ ਧਿਆਨ ਨਾਲ।
ਹਾਂ
thank you. Ghuggi ਜੀ, ਤੁਸੀਂ ਨਹਿਰ 'ਚ ਨਹਾ ਰਹੇ ਹੋ, ਪੂਰਾ ਇੰਜੋਏ ਕਰ ਰਹੇ ਹੋ, ਪੂਰਾ ਇੰਜੋਏ।
ਜੀ, ਪਾਣੀ ਹੈਗਾ ਨਾ ਨਹਿਰ 'ਚ।
ਪਾਣੀ ਹੈਗਾ ਜੀ। ਇੰਜੋਏ ਦੇ ਚੱਕਰ 'ਚ ਤੁਹਾਨੂੰ ਨਹੀਂ ਪਤਾ ਲੱਗ ਰਿਹਾ ਕਿ ਨਹਿਰ ਦਾ ਪਾਣੀ ਵੱਧ ਰਿਹਾ, ਤੇ ਉਸ ਵੱਧਦੇ ਪਾਣੀ ਦੇ ਬਹਾਵ ਨਾਲ ਤੁਸੀਂ ਰੁੜ ਜਾਂਦੇ ਹੋ, ਤੇ ਰੁੜਦੇ ਰੁੜਦੇ ਤੁਸੀਂ ਲੰਡਨ ਐਲਿਜ਼ਾਬੈਥ ਦੇ ਘਰ ਪਹੁੰਚ ਜਾਂਦੇ ਹੋ।
ਓਏ ਹੋਏ, ਹੂੰ, ਹਾਂਜੀ,
ਐਲਿਜ਼ਾਬੈਥ ਕੁਈਨ ਦੇ ਸਵਿਮਿੰਗ ਪੂਲ 'ਚ ਪਹੁੰਚ ਜਾਂਦੇ ਹੋ ਤੇ ਇਹ ਦੇਖ ਕੇ ਕੁਈਨ ਆਪਣੇ ਹਸਬੈਂਡ ਕਿੰਗ ਨੂੰ ਆਵਾਜ਼ ਮਾਰਦੀ ਹੈ, ਕਿੰਗ ਤੁਸੀਂ ਹੋ।
ਆਏ ਹਾਏ, ਹੂੰ
ਉਹਨਾਂ ਦੇ ਹਸਬੈਂਡ ਜਦੋਂ ਬਾਹਰ ਆਉਂਦੇ, ਹਾਰਬੀ ਸੰਘਾ ਬਾਈ, ਤੇ ਜਦੋਂ ਸੰਘਾ ਬਾਈ ਤੁਹਾਨੂੰ ਦੇਖਦੇ ਆ ਤੇ ਉਹ ਕਹਿੰਦੇ ਕਿ ਇਹ ਤਾਂ ਮੇਰਾ ਪੰਜਵੀਂ ਕਲਾਸ ਦਾ ਮਿੱਤਰ ਹੈ, ਯਾਰ ਹੈ।
ਹੂੰ ਹੂੰ
ਤੇ ਤੁਸੀਂ ਇੱਕ ਦੂਜੇ ਨੂੰ ਮਿਲਦੇ ਹੋ ਤੇ ਸਵਿਮਿੰਗ ਪੂਲ 'ਚ ਨਹਾਉਣ ਲੱਗ ਜਾਂਦੇ ਹੋ, ਰਾਈਟ? ਇਹ ਦੇਖ ਕੇ ਕੁਈਨ ਐਲਿਜ਼ਾਬੈਥ ਆਪਣੇ ਹਸਬੈਂਡ ਨੂੰ ਕਹਿੰਦੀ ਹੈ ਕਿ ਤੁਸੀਂ ਭਿੱਜ ਜਾਣਾ, ਅੰਦਰ ਆ ਜਾਓ, ਕਿਉਂਕਿ ਮੀਂਹ ਵੀ ਪੈ ਰਿਹਾ, ਸਵਿਮਿੰਗ ਪੂਲ ਹੈ।
ਹੂੰ
ਤੇ ਤੁਸੀਂ ਆਪਣੇ ਸਟਾਈਲ ਦੇ ਵਿੱਚ ਕਹਿੰਦੇ ਹੋ, ਭਾਬੀ ਜੀ ਮੈਂ ਤੇ ਤੁਹਾਡਾ ਹੱਬੀ ਪਹਿਲਾਂ ਹੀ ਪਾਣੀ 'ਚ ਹਾਂ, ਅਸੀਂ ਤਾਂ ਪਹਿਲਾਂ ਹੀ ਭਿੱਜੇ ਹੋਏ ਹਾਂ। It's a joke, it's a joke. Comedy film ਵੀ ਹੈ, ਸਿਚੁਏਸ਼ਨ ਕਾਮੇਡੀ ਹੈ।
ਕੀ ਬਾਤ ਹੈ।
ਹਾਂਜੀ। ਤੇ ਕੁਈਨ ਗੁੱਸੇ ਹੋ ਕੇ ਅੰਦਰ ਚਲ ਜਾਂਦੀ ਹੈ।
ਇਹ ਵੀ ਕਾਮੇਡੀ ਹੈ।
ਨਹੀਂ ਨਹੀਂ, ਇਹ ਸੀਰੀਅਸ ਹੈ, ਨਾਰਾਜ਼ ਹੋ ਗਈ ਨਾ ਫੈਮਿਲੀ,
ਨਹੀਂ ਪਤਾ ਨਹੀਂ ਲੱਗ ਰਿਹਾ ਨਾ ਕਿੱਥੇ ਤੁਹਾਡੀ ਕਾਮੇਡੀ ਆ ਰਹੀ।
ਉਹ ਪਤਾ ਹੀ ਨਹੀਂ ਲੱਗਣਾ ਲੋਕਾਂ ਨੂੰ, ਪਤਾ ਲੱਗਣਾ ਬਸ। ਓਕੇ ਓਕੇ, ਉਸ ਤੋਂ ਬਾਅਦ ਚੱਲਦੇ ਹਾਂ।
ਓਕੇ ਓਕੇ,
ਤੇ ਮੀਂਹ ਬਹੁਤ ਜ਼ਿਆਦਾ ਪੈ ਰਿਹਾ, ਤੁਸੀਂ ਮੀਂਹ ਦੇ ਬਹਾਵ ਨਾਲ ਸਵਿਮਿੰਗ ਪੂਲ ਚੋਂ ਜਮਾਈਕਾ ਸਮੁੰਦਰ 'ਚ ਪਹੁੰਚ ਜਾਂਦੇ ਹੋ, ਵੈਸਟ ਇੰਡੀਜ਼।
ਓਏ ਹੋਏ ਹੋਏ, ਅੱਛਾ, ਓਏ ਹੋਏ ਹੋਏ, ਹਾਂ ਜੀ,
ਤਿੰਨ ਲੋਕੇਸ਼ਨ ਤੇ ਫਿਲਮ ਸ਼ੂਟ ਹੋ ਰਹੀ ਹੈ, ਠੀਕ ਹੈ ਜੀ।
ਉੱਥੇ ਜਾਂਦੇ ਜਦੋਂ ਪਹੁੰਚਦੇ ਤੇ ਆਰਟਿਸਟ ਦੇ ਹੱਥਾਂ ਵਿੱਚ ਚਾਂਦੀ ਦੇ ਦੋ ਵਾਈਪਰ ਹੈ, ਇੱਕ ਤੁਹਾਡੇ ਕੋਲ, ਇੱਕ ਤੁਹਾਡੇ ਕੋਲ, ਚਾਂਦੀ ਦੇ ਵਾਈਪਰ। ਉੱਥੇ ਇੱਕ ਕੁੜੀ, ਘੁੱਗੀ ਭਾਜੀ, ਤੁਹਾਡੇ ਹੱਥ 'ਚ ਚਾਂਦੀ ਦਾ ਵਾਈਪਰ ਦੇਖਦੀ ਹੈ ਤੇ ਤੁਹਾਨੂੰ ਦਿਲ ਦੇ ਬੈਠਦੀ ਹੈ।
ਆਹਾ,
ਠੀਕ ਹੈ ਜੀ। ਐਕਚੁਅਲੀ ਕੁੜੀ ਸਿਲਵਰ ਡਿਗਰ ਹੈ, ਮੁੰਡਾ
ਉਹ ਉਹਨੂੰ ਲੱਗਦਾ ਵੀ ਇਹਦੇ ਨਾਲ ਗੱਲ ਬਣ ਗਈ ਤੇ ਮੇਰੀ ਚਾਂਦੀ ਹੋ ਗਈ।
ਯਾ ਰਾਈਟ। ਮੁੰਡਾ ਵਾਈਪਰ ਦੀ ਮੁੱਠੀ ਤੋੜ ਕੇ ਕੁੜੀ ਨੂੰ ਦਿੰਦਾ ਕਿ ਆਹ ਲੈ, ਪੰਜ ਤੋਲੇ ਦੀਆਂ ਝਾਂਜਰਾਂ ਬਣਾ ਲਈ।
ਆਏ ਹਾਏ ਹਾਏ।
ਲਾਗੇ ਸੰਘਾ ਭਾਜੀ ਖੜੇ ਆ, ਗੱਭਰੂ ਖੜਾ, ਇਹਨਾਂ ਦਾ ਦਿਲ ਬੇਈਮਾਨ ਹੁੰਦਾ। ਇਹ ਕੁੜੀ ਕੋਲ ਆਉਂਦੇ ਆ ਤੇ ਕੁੜੀ ਨੂੰ ਪੂਰਾ ਵਾਈਪਰ ਦੇ ਦਿੰਦੇ ਆ ਕਿ ਆਹ ਲੈ ਬੁੱਗੇ, ਤੂੰ ਪੂਰਾ ਵਾਈਪਰ ਰੱਖ।
ਹੂੰ
Got my point? Great. ਅੱਗੇ ਚੱਲਦੇ ਆ। ਹੀਰੋ ਨੂੰ ਗੁੱਸਾ ਆਉਂਦਾ ਤੇ ਉਹ ਵਾਈਪਰ ਚੱਕ ਲੈਂਦਾ, ਉਧਰੋਂ ਤੁਸੀਂ ਸਮੁੰਦਰੀ ਵੇਲ ਮੱਛੀ ਚੱਕ ਲੈਂਦੇ ਹੋ। ਜਾਗੋ, ਸਟੋਰੀ ਬਹੁਤ ਇੰਟਰਸਟਿੰਗ ਹੈ, ਕੈਮਰੇ ਲੱਗੇ, ਜਿਮੀ ਜੀਬ ਲੱਗੇ।
ਹਾਂ ਹਾਂ ਹਾਂ, ਵੈਰੀ ਗੁੱਡ।
ਭਾਜੀ ਸਾਨੂੰ ਤਾਂ ਕਹਿ ਤਾ, ਆਡੀਅੰਸ ਨੂੰ ਕਿੱਦਾਂ ਕਵਾਂਗੇ ਜਾਗੋ?
ਅੱਗੇ ਚੱਲਦੇ ਹਾਂ। ਉਸ ਤੋਂ ਬਾਅਦ ਵੇਲ ਮੱਛੀ ਚੱਕ ਲੈਂਦੀ ਹੈ। ਇੱਥੇ ਆਡੀਅੰਸ ਦੀ ਜ਼ੋਰਦਾਰ ਤਾੜੀਆਂ ਦੀ ਆਵਾਜ਼ ਹੈ।
ਉਹ ਆਪ ਲਾਣੀ ਅਸੀਂ।
ਹਾਂਜੀ,
ਐਦਾਂ ਐਦਾਂ ਐਦਾਂ।
ਜਿੰਨੇ ਵੀ ਥੀਏਟਰ 'ਚ ਤਾੜੀਆਂ ਵਾਲੇ, ਤਾੜੀਆਂ ਵਾਲਾ ਜਿੰਨਾ ਵੀ ਕਰਾਊਡ ਹੈ, ਸੰਘਾ ਜੀ, ਇਦਾਂ ਹੀ ਹੱਸਣਾ ਫਿਲਮ ਦੇਖ ਕੇ ਲੋਕਾਂ ਨੇ, ਕਿਉਂਕਿ ਇੰਨੀ ਕਾਮੇਡੀ ਫਿਲਮ ਹੈ।
ਅੱਛਾ,
ਓ ਮਾਈ ਗॉड।
ਤੇ ਤਾੜੀਆਂ ਦੀ ਜਿਹੜੀ ਆਵਾਜ਼ ਹੈ, ਉਹ ਸਾਰਾ ਕਰਾਊਡ ਆਪਣਾ ਹੈ, ਜਿੰਨੇ ਵੀ ਲੋਕ ਤਾੜੀਆਂ ਮਾਰਨ।
ਆਪਾਂ ਭੇਜਣੇ ਸਾਰੇ
ਹਾਂਜੀ ਹਾਂਜੀ। ਇੱਥੇ ਹੀਰੋ ਉਹਦੀ ਵੱਖੀ 'ਚ ਵਾਈਪਰ ਮਾਰਦਾ ਤੇ ਦੂਜਾ ਤੁਸੀਂ ਲੱਕ 'ਚ ਵੇਲ ਮੱਛੀ ਮਾਰਦੇ ਹੋ। ਇੱਕ ਘੰਟੇ ਕੰਟੀਨਿਊ ਲੜਾਈ ਚੱਲ ਰਹੀ ਹੈ
ਭਾਜੀ, ਬੇਲ ਮੱਛੀ ਮਾਰਦਾ ਮਾਮਾ, ਬੇਲਣਾ ਉਹ।
ਤੇ ਇਹ ਤੁਹਾਡੀ ਜਿਹੜੀ ਲੜਾਈ ਹੈ ਨਾ, ਸਾਰੇ ਡੱਡੂ, ਮੱਛੀਆਂ, ਸ਼ੇਰ, ਚੀਤੇ, ਸਿੱਪੀਆਂ, ਸ਼ਾਰਕਾਂ, ਹੋਰ ਸਮੁੰਦਰੀ ਚੀਜ਼ਾਂ ਜਿੰਨੀਆਂ ਵੀ ਹੈ, ਹਾਂਜੀ, ਉਹ ਤੁਹਾਡੀ ਲੜਾਈ ਦੇਖਣ ਬਾਹਰ ਆ ਜਾਂਦੇ ਆ।
ਘੋਗੇ।
ਹੀਰੋਇਨ ਵੀ ਪਿੱਛੇ ਖੜੀ ਹੈ। ਘੰਟਾ ਲੜਨ ਤੋਂ ਬਾਅਦ ਉਹਨਾਂ ਦੇ ਦਿਮਾਗ 'ਚ ਆਉਂਦਾ ਹੈ ਕਿ ਕੁੜੀ ਪਿੱਛੇ ਨਹੀਂ ਲੜਨਾ ਚਾਹੀਦਾ। ਉਹ ਕੁੜੀ ਦੇ ਅੱਗੇ ਆਉਂਦੇ ਤੇ ਲੜਨਾ ਸ਼ੁਰੂ ਕਰ ਦਿੰਦੇ ਆ।
ਅੱਛਾ, ਸਾਹਮਣੇ ਆ ਕੇ ਲੜਾਈ, ਅੱਗੇ ਲੜਨਾ ਚਾਹੀਦਾ।
ਹਾਂਜੀ ਹਾਂਜੀ, ਪਿੱਛੇ ਨਹੀਂ ਲੜਨਾ ਚਾਹੀਦਾ, ਅੱਗੇ ਲੜਨਾ ਚਾਹੀਦਾ। ਹਾਂਜੀ।
ਹਾਂ,
ਸੰਘਾ ਜੀ ਕੁੜੀ ਦੇ ਹੱਥੋਂ ਵਾਈਪਰ ਖੋਹ ਲੈਂਦੇ। ਖਤਰਨਾਕ ਐਕਸ਼ਨ, ਲੜਾਈ ਪੂਰਾ ਚਿਸ਼ ਟਿਸ਼ ਟਾ ਟਾ ਟੂ, ਪੂਰਾ ਐਕਸ਼ਨ ਚੱਲ ਰਿਹਾ। ਲੜਦੇ ਲੜਦੇ ਦੋਵੇਂ ਮਰ ਜਾਂਦੇ ਆ।
ਤੇ ਉਹਨਾਂ ਨੂੰ ਪਤਾ ਲੱਗ ਜਾਂਦਾ ਦੋਵਾਂ ਨੂੰ ਵੀ ਅਸੀਂ ਮਰ ਗਈਆਂ ਦੋਨੋਂ।
ਹਾਂਜੀ। ਉਹ ਤੋਂ ਬਾਅਦ ਸਭ ਸਮੁੰਦਰ 'ਚ ਰੁੜ ਜਾਂਦਾ ਹੈ ਤੇ ਕੁੜੀ ਜਿਹੜੀ ਹੈ ਉਹ ਇਕੱਲੀ ਖੜੀ ਰਹਿ ਜਾਂਦੀ ਹੈ।
ਹਾਂ,
ਕੁੜੀ ਜਿਹੜੀ ਉਹ ਸਮਾਨ ਨੂੰ ਦੇਖ ਕੇ ਰੋ ਰਹੀ ਹੁੰਦੀ ਹੈ ਕਿ ਸਮਾਨ ਤੇ ਸਾਰਾ ਚਲਾ ਗਿਆ, ਹੁਣ ਮੈਂ ਝਾਂਜਰਾਂ ਕਿਵੇਂ ਬਣਾਉਂਗੀ? ਤੇ ਹੁਣ ਝਾਂਜਰਾਂ ਬਣਾਉਣ ਲਈ ਚਾਹੀਦਾ ਪੈਸਾ। ਪੈਸਾ ਕੌਣ ਲਾਉਂਦਾ? ਪ੍ਰੋਡਿਊਸਰ। ਇੱਥੇ ਐਂਟਰੀ ਹੋਏਗੀ ਦਾ ਪ੍ਰੋਡਿਊਸਰ ਲੱਖਾ ਦੀ।
ਆਹਾ ਹਾ ਹਾ, ਅੱਛਾ,
ਗ੍ਰੇਟ। ਉਸ ਤੋਂ ਬਾਅਦ ਜਦੋਂ ਕੁੜੀ ਪ੍ਰੋਡਿਊਸਰ ਲੱਖਾ ਨੂੰ ਦੇਖਦੀ ਹੈ ਤੇ ਉਹਨੂੰ ਪਿਆਰ ਹੋ ਜਾਂਦਾ ਹੈ। ਤੁਰਦੇ ਤੁਰਦੇ ਉਹਨੂੰ ਪਿਆਰ ਹੋ ਜਾਂਦਾ ਤੇ ਲੱਖਾ ਕੁੜੀ ਲੈ ਕੇ ਆਉ ਗਿਆ, ਆਉ ਗਿਆ, ਆਉ ਗਿਆ।
ਜੇ ਖੜੀ ਰਹਿੰਦੀ ਫੇਰ ਨਹੀਂ ਸੀ ਪਿਆਰ ਹੋਣਾ, ਉਹ ਤੁਰਦੀ ਤੁਰਦੀ ਨੂੰ ਹੋਇਆ ਨਾ।
ਉਹ ਥੋੜਾ ਸ਼ਾਰਟ ਵੇਰੀਏਸ਼ਨ ਮਿਲ ਜਾਂਦੀ ਹੈ ਨਾ। ਤੇ ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ ਕਿ ਇਹ ਫਿਲਮ ਨੂੰ ਡਾਇਰੈਕਟ ਕਰ ਰਹੇ ਸ਼ਿੰਦਾ ਗਰੇਵਾਲ, ਏਕਮ ਗਰੇਵਾਲ ਤੇ ਗੁਰਬਾਜ਼ ਗਰੇਵਾਲ।
ਨਹੀਂ, ਮੈਨੂੰ ਤਾਂ ਬੜੀਆਂ ਉਮੀਦਾਂ ਸੀ ਉਹਨਾਂ ਬੱਚਿਆਂ ਕੋਲੋਂ ਅੱਛੇ ਕੰਮ ਕਰਨਗੇ, ਤੇ ਕੀ ਕਰ ਰਹੇ ਨੇ?
ਉਹਨਾਂ ਦਾ ਆਪਣਾ ਫਿਊਚਰ
ਬਹੁਤ ਵੱਡੀ ਫਿਲਮ ਕਰ ਰਹੇ। ਕੈਨੇਡਾ 'ਚ ਉਹਨਾਂ ਤਿੰਨਾਂ ਦੇ ਵੱਖਰੇ ਵੱਖਰੇ ਫਲੈਟਸ ਬੁੱਕ ਹੋ ਗਏ ਆ।
ਅੱਛਾ ਜੀ,
ਹਾਂਜੀ, ਬੁਰਜ ਖਲੀਫਾ 'ਚ ਉਹਨਾਂ ਦੇ ਫਲੈਟ ਬੁੱਕ ਹੋ ਗਏ ਆ ਤੇ ਪੇਮੈਂਟ ਜਿਹੜੀ ਹੈ ਡਾਲਰਸ ਦੇ ਵਿੱਚ ਉਹਨਾਂ ਦੇ ਅਕਾਊਂਟ 'ਚ ਪਹੁੰਚ ਗਈ ਹੈ।
ਤੇ ਭਾਜੀ ਫਿਰ ਅਸੀਂ ਕਿਉਂ ਕਰਾਂਗੇ? ਸਾਨੂੰ ਤਾਂ ਇਹ ਤਾਂ ਤੁਸੀਂ ਇੱਥੋਂ ਦੀ ਕਰੰਸੀ ਨਹੀਂ ਦਿੱਤੀ।
ਨਹੀਂ, ਤੁਸੀਂ ਹਾਂ ਕਰੋ, ਨਾਲ ਦੀ ਨਾਲ ਸਾਈਨ ਕਰੋ ਤੁਸੀਂ ਤੇ ਤੁਹਾਡੇ ਅਕਾਊਂਟ 'ਚ ਵੀ ਪਹੁੰਚ ਜਾਣਗੇ ਜੀ।
ਅੱਛਾ ਅੱਛਾ ਜੀ,
ਬਾਕੀ ਤੁਹਾਡਾ ਕਦੀ ਚੈੱਕ ਬਾਉਂਸ ਹੋਇਆ?
ਮੈਂ ਹੁਣ ਹੈ ਮੈਨੂੰ ਹੁਣ ਲੱਗ ਰਿਹਾ।
ਪਹਿਲਾਂ ਕਦੇ ਨਹੀਂ ਹੋਇਆ, ਪਰ ਹੁਣ ਪੂਰੀ ਉਮੀਦ ਹੈ।
ਕਿਉਂ ਮੈਨੂੰ ਗਰਮੀ ਲੱਗ ਰਹੀ, ਪਸੀਨਾ ਬਹੁਤ ਆ ਰਿਹਾ, ਹੁਣ ਮੇਰੀ ਫਲਾਈਟ ਹੈ ਲੰਡਨ ਦੀ।
ਭਾਜੀ ਭਾਜੀ ਬੜਾ ਮੈਨੂੰ ਚਵਲ ਲੱਗਦਾ ਇਹਨੂੰ ਕੁਝ, ਮੈਨੂੰ ਬਹੁਤ ਚਵਲ ਲੱਗਦਾ ਬੰਦਾ। ਹਾਂ ਹਾਂ, ਕੀ
ਹਾਂਜੀ ਹਾਂਜੀ,
ਕਹਿੰਦਾ ਕਹਿੰਦਾ ਮੈਨੂੰ ਅੱਛਾ ਲੱਗਾ ਬੰਦਾ, ਕਹਿੰਦਾ ਮੈਂ ਫਿਲਮ
ਇਹ ਕਹਿ।
ਅੱਛਾ, ਮੈਨੂੰ ਵੀ ਤੁਸੀਂ ਦੋਨੋਂ ਬਹੁਤ ਵਧੀਆ ਲੱਗੇ ਹੋ।
ਕਹਿੰਦਾ ਫਿਲਮ ਕਹਿੰਦਾ ਫਿਲਮ ਕਰਨੀ ਚਾਹੀਦੀ ਇਹਨਾਂ ਦੀ।
Thank you so much guys.
ਹਾਂ, thank you ਜੀ, thank you ਭਾਜੀ।
ਹਾਂਜੀ, Thank you ਬਾਜੀ।
Thank you ਭਰਾਵਾ।
ਹਾਂਜੀ, ਤੇ ਮੈਨੂੰ ਇਜਾਜ਼ਤ ਦਿਓ, ਮੈਂ ਚੱਲਦਾ। ਰਾਈਟ।
ਗੁਰੂ ਜੀ, ਮੈਂ ਚੱਲਦਾ।
ਤੇ ਜੇ ਤੁਸੀਂ ਸਾਈਨ ਕੀਤੀ ਹੈ ਨਾ, ਤੇ ਮੇਰੇ ਵੱਲੋਂ ਵੀ ਆ ਚੈੱਕ ਚੁੱਕ ਹਾਂ ਠੀਕ,
ਉਹ ਤੇਰੇ ਸਾਈਨ ਮੈਂ ਕਰ ਹੀ ਲੈਣਾ, ਚੈੱਕ ਤੇਰਾ ਮੈਂ ਮੈਂ ਫੜ ਲਾਂਗਾ।
ਓਕੇ ਗ੍ਰੇਟ, ਆਪਾਂ ਫਿਲਮ ਕਰ ਰਹੇ ਹਾਂ ਵੱਡੀ।
ਚਲੋ ਓਕੇ ਜੀ, okay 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 Guru ji,
Okay okay mister Sangha, okay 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 okay.
Okay ਜੀ।
ਚੰਗਾ ਭਰਾਵਾ, ਖਹਿੜਾ ਛੁਡਾ। ਹਾਂ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।